Nahar Punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹਾਂ ਜੀ M G M group of institute Balwanda, ਜਿੱਥੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਇਹ ਇੰਸਟੀਚਿਊਟ ਵੱਧ ਚੜ੍ਹ ਕੇ ਹਿੱਸਾ ਲੈਂਦਾ ਆ। ਅੱਜ ਇਸ ਕੜੀ ਤਹਿਤ ਜੋ ਬਲਵੰਡਾ ਪਿੰਡ ਵੱਲੋਂ ਨਗਰ ਕੀਰਤਨ ਹਰ ਸਾਲ ਕਰਵਾਇਆ ਜਾਂਦਾ ਹੈ ਅਤੇ ਪਿੰਡ ਇਸ ਮਾਤਾ ਗੁਜਰੀ ਕਾਲਜ ਦੇ ਵਿੱਚ ਉਹ ਆਉਂਦੇ ਨੇ। ਇਸ ਦੇ ਸਵਾਗਤ ਵਾਸਤੇ ਮੈਡਮ ਸਮਾਂ ਅਤੇ ਉਸ ਦੇ ਬੇਟੇ ਅਤੇ ਕਾਲਜ ਦੇ ਮੈਨੇਜ ਕਮੇਟੀ ਨੇ ਸਵਾਗਤ ਕੀਤਾ ਅਤੇ ਇਸ ਮੌਕੇ 'ਤੇ ਲੋਕਾਂ ਦੇ ਵਾਸਤੇ ਲੰਗਰ ਲਗਾਏ ਗਏ, ਚਾਹ ਲੰਗਰ ਲਗਾਏ ਗਏ ਅਤੇ ਮੁੱਖ ਗੇਟ ਦੇ ਉੱਪਰ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਇਹ ਅੰਦਰ ਪ੍ਰਵੇਸ਼ ਹੋਇਆ ਅਤੇ ਲੋਕਾਂ ਨੇ ਫੁੱਲ ਸੁੱਟ ਕੇ ਇਹਨਾਂ ਦਾ ਸਵਾਗਤ ਕੀਤਾ। ਅਤੇ ਦੇਖੋ ਤੁਸੀਂ ਲਾਈਵ ਅਤੇ ਕਿਵੇਂ ਇਹ ਜਿਹੜਾ ਪ੍ਰੋਗਰਾਮ ਬੜਾ ਹੀ ਇੱਕ ਸੁੰਦਰ ਔਰ ਵਧੀਆ ਤਰੀਕੇ ਦੇ ਨਾਲ ਇਸ ਕਾਲਜ ਵਿੱਚ ਕਰਵਾਇਆ ਗਿਆ ਅਤੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕ ਕੇ ਅਰਦਾਸ ਕੀਤੀ ਅਤੇ ਭਲੇ ਦੇ ਵਾਸਤੇ ਇਹਦਾ ਸਵਾਗਤ ਕੀਤਾ। ਅਤੇ ਦੇਖੋ ਲਾਈਵ, ਦੇਖੋ ਇਹ ਜਦੋਂ ਇਹ ਪਾਲਕੀ ਸਾਹਿਬ ਗੇਟ ਦੇ ਅੰਦਰ ਆਉਂਦੀ ਹੋਈ ਅਤੇ ਮੈਨੇਜ ਕਮੇਟੀ ਨੇ ਇਹਦਾ ਸਵਾਗਤ ਕੀਤਾ ਅਤੇ ਇਸ ਮੌਕੇ 'ਤੇ ਭਾਰੀ ਸੰਗਤਾਂ ਜਿਹੜੀਆਂ ਮੌਜੂਦ ਸਨ, ਇਲਾਕੇ ਦੇ ਲੋਕ ਆਏ ਹੋਏ ਸਨ ਅਤੇ ਮੈਨੇਜ ਮੈਨੇਜ ਕਮੇਟੀ ਜਿਹੜੀ ਆ ਮਾਤਾ ਗੁਜਰੀ ਦੀ ਆ ਅਤੇ ਉਸ ਨੇ ਇਹਨਾਂ ਦਾ ਭਰ ਕੇ ਸਵਾਗਤ ਕੀਤਾ। ਅਤੇ ਵੇਖੋ ਲਾਈਵ ਚਾਹ ਪਕੌੜਾ ਆਈ ਹੋਈ ਸੰਗਤ ਨੂੰ ਔਰ ਲੰਘਦੇ ਹੋਏ ਰਾਹੀਗੀਰਾਂ ਨੂੰ ਚਾਹ ਪਿਆਉਂਦੇ ਹੋਏ ਅਤੇ ਬਹੁਤ ਸੋਹਣਾ ਜਿਹੜਾ ਸਵਾਗਤ ਇਸ ਕਾਲਜ ਵੱਲੋਂ, ਇਸ ਮੈਨੇਜਮੈਂਟ ਕਮੇਟੀ ਵੱਲੋਂ ਕੀਤਾ ਗਿਆ। ਅਤੇ ਆਓ ਤੁਹਾਨੂੰ ਅਸੀਂ ਲਾਈਵ ਦਿਖਾਉਂਦੇ ਹਾਂ, ਦੇਖੋ ਕਿਵੇਂ ਬੱਚਿਆਂ ਨੇ ਇੱਥੇ ਜਿਹੜਾ ਵਾ ਉਹ ਵੱਧ ਚੜ੍ਹ ਕੇ ਹਿੱਸਾ, ਦੇਖੋ ਲਾਈਵ। ਵੱਖ ਵੱਖ ਬੱਚਿਆਂ ਨੇ ਸ਼ਬਦ ਗਾ ਕੇ ਉਸ ਗੁਰੂ ਦੀ ਪ੍ਰਸ਼ੰਸਾ ਦੇ ਵਿੱਚ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਵਾਸਤੇ ਪ੍ਰੇਰਿਆ। ਸੰਗਤਾਂ ਆਨੰਦ ਮਾਣਦੀਆਂ ਹੋਈਆਂ। ਇਹ ਆ ਗੁਰੂ ਸਾਹਿਬ ਦੀ ਪਾਲਕੀ, ਜਿੱਥੇ ਗੁਰੂ ਸਾਹਿਬ ਬਿਰਾਜਮਾਨ ਹਨ। ਤੇ ਬਾਕੀ ਲਾਈਵ ਤੁਸੀਂ ਦੇਖਦੇ ਜਾਓ।
Mata Gujri Memorial College and School ਇਹ ਮੈਨੇਜਮੈਂਟ ਕਮੇਟੀ ਸ਼ਲਾਘਾਯੋਗ ਕਦਮ ਕਰ ਰਹੀ ਆ। ਹਰ ਇੱਕ ਖੁਸ਼ੀ ਦੇ ਮੌਕੇ ਤੇ ਇਹ ਆਪਣੇ ਕਾਲਜ ਵਿੱਚ ਪ੍ਰੋਗਰਾਮ ਕਰਾਉਂਦੀ ਰਹਿੰਦੀ ਆ। ਦੇਖੋ ਲਾਈਵ। ਇਸ ਤਰ੍ਹਾਂ ਤੁਸੀਂ ਹੋਰ ਵੀ ਸਾਡੀ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਇਸ ਵੀਡੀਓ ਨੂੰ ਲਾਈਕ ਕਰਦੇ ਰਿਹਾ ਕਰੋ, ਸ਼ੇਅਰ ਕਰਦੇ ਰਿਹਾ ਕਰੋ, ਤਾਂ ਜੋ ਤੁਹਾਨੂੰ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਅਸੀਂ ਪੇਸ਼ ਕਰ ਸਕੀਏ। ਤੇ ਇਹ ਕਿੱਡਾ ਸੋਹਣਾ ਕੌਤਕ ਨਜ਼ਾਰਾ ਜੋ ਮਾਤਾ ਗੁਜਰੀ ਦੇ ਵਿਹੜੇ ਦੇ ਵਿੱਚ ਉਸ ਪਰਮਾਤਮਾ ਦੀ ਪ੍ਰਸ਼ੰਸਾ ਵਾਸਤੇ ਹੋ ਰਿਹਾ। ਦੇਖੋ ਲਾਈਵ।
ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ
ਇਹ ਪਹਿਲਾ ਮੌਕਾ ਨਹੀਂ ਆ।
ਭੁੱਲ ਜਾਵੀਂ ਹੁਣ,
ਇਹ ਮ- ਮਾਤਾ ਗੁਜਰੀ
ਪੋਤਿਆਂ ਨੂੰ ਲਾਡ
ਹਰ ਸਾਲ ਹਰ ਖੁਸ਼ੀ ਦੇ ਤਿਉਹਾਰ ਤੇ ਇਹ ਵੱਖ-ਵੱਖ ਪ੍ਰੋਗਰਾਮ ਕਰਾਉਂਦੀ ਰਹਿੰਦੀ ਆ। ਬੱਚਿਆਂ ਦੇ ਵਿੱਚ
ਸ਼ਗਨ ਬਣਾ ਦੇ,
ਧਰਮ ਪ੍ਰਤੀ, ਦੇਸ਼ ਪ੍ਰਤੀ ਔਰ ਸਮਾਜ ਪ੍ਰਤੀ ਜਾਗਰੂਕ ਜਾਗਰੂਕਤਾ ਫੈਲਾਉਂਦੀ ਰਹਿੰਦੀ ਆ, ਤਾਂ ਜੋ ਬੱਚੇ ਪੜ੍ਹਾਈ ਦੇ ਨਾਲ ਨਾਲ ਵੱਖ-ਵੱਖ ਵਿਸ਼ਿਆਂ ਦੇ ਵਿੱਚ ਰੁਚੀ ਰੱਖ ਸਕਣ।
ਉਡੀਕੀ ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ।
ਦੇਖੋ ਲਾਈਵ।
ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜਨਮ ਲਿਆ ਨਨਕਾਣਾ ਹੋਣੀ ਥਾਂ, ਭੈਣ ਨਾਨਕੀ ਕਹੇ ਵੀਰ ਦਾ ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ ਨਾਨਕ।
ਰੱਖਣਾ ਨਾ। ਭੈਣ ਨਾਨਕੀ ਕਹੇ ਵੀਰ ਦਾ। ਵੀਰ ਕਹਾਂ ਕੇ ਚੰਨ ਦਾ ਮੁਖੜਾ, ਮੁਖੜਾ ਤੱਕ ਕੇ ਸੋਹਣਾ ਦੁਖੜਾ। ਵੀਰ ਕਹਾਂ ਕੇ ਚੰਨ ਦਾ ਮੁਖੜਾ, ਮੁਖੜਾ ਤੱਕ ਕੇ ਸੋਹਣਾ ਦੁਖੜਾ। ਜਦੋਂ ਪਿਆਰ ਦੇ ਨਾਲ ਬੁਲਾਵਾਂ, ਭਰ ਕੇ ਉੱਚਾ ਮਾਣ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ। ਭੈਣ ਨਾਨਕੀ ਕਹੇ ਵੀਰ ਦਾ।
ਬੱਚੇ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਤੇ ਉਹਨਾਂ ਦੇ ਸ਼ਬਦ ਗਾ ਕੇ ਉਹਨਾਂ ਦੀ ਮਹਿਮਾ ਕਰਦੇ ਹੋਏ ਇਹ ਛੋਟੇ ਛੋਟੇ ਬੱਚੇ, ਹੋਣਹਾਰ ਬੱਚੇ।
ਹੋ ਦਰਦ ਨਹੀਂ ਘੁੰਮ ਕੇ ਨਾ ਮੁਰਝਾਏ ਵਾਲਾ, ਹੈ ਵਾਂਗੂ ਚਾਰਨ ਵਾਲਾ। ਐਵੇਂ ਤਾਂ ਨਹੀਂ ਕਲਗੀਧਰ ਝੂਟੇ, ਸਤਿ ਸ੍ਰੀ ਕੈਚੀ ਸ਼ਾਨ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ। ਚਿੱਤ ਕਰਦਾ ਬਣੇ ਦੇਵਾਂ ਸ਼ੇਰਾ, ਇੱਕ ਦਿਲਦਾਰ ਦੇ ਵੀਰ ਦਾ ਮੇਰਾ। ਮੈਂ ਲਾਡ ਲਡਾਉਂਦੀ ਨਾ ਮੈਂ ਥੱਕਦੀ, ਰੁੱਸ ਨਾ ਜਾਵੇ ਵੀਰ ਮੇਰਾ। ਵੀਰ ਮੇਰੇ ਦੀ ਵੰਡੋ ਲੋਰੀ, ਭਰ ਭਰ ਮੁੱਠੀਆਂ ਮਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ, ਨਾਨਕ ਰੱਖਣਾ ਨਾਂ। ਭੈਣ ਨਾਨਕੀ ਕਹੇ ਵੀਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।